ਅਸੀਂ ਆਮ ਸਰਕ ਚੈਰੀ ਤੋਂ ਜਿੱਤੇ ਧੰਤਾ ਸ੍ਰੀ ਗੁਰਦੇਵ ਸਾਹਿਬ ਜੀ ਸੋਪਤ ਨੇ ਤੇ ਸਪਿਆਣਾ ਦਾ ਧੰਤਾ ਸ੍ਰੀ ਗੁਰਦੇਵ ਸਾਹਿਬ ਜੀ ਦਾ ਅਸੀਂ ਇਹਨਾਂ ਦੇ ਕੋਲ ਮੁੜ ਜਾ ਰਹੇ ਜਿਹਦੇ ਲੈਸ ਸਿਰਸਿ ਅਸੀਂ ਪਛਾਣ ਦਿਖਾ ਰਹੇ ਅੱਜ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਕੋਈ ਕਿਸੇ ਦੇ ਮਗਰ ਲੱਗਿਆ ਫਿਰਦਾ ਕੋਈ ਕਿਸੇ ਦੇ ਧਾਰੀ ਦੇ ਮਗਰ ਲੱਗਿਆ ਫਿਰਦਾ ਕੋਈ ਕਿਸੇ शताब्दी समारोह में शामिल हुए थे सब तो पहला मैं बेनती करा बहुत ही सत्कार योग मैडम जितेंद्र कौर जी डिस्ट्रिक्ट एंड सेशन जज एडिशनल सेशन जज सोनेहा एडिशनल प्रिंसिपल जज ਇਸ਼ਕ ਸੈਸ਼ਨ ਚੱਲ ਰਿਹਾ ਹੈ ਮਹੇਸ਼ ਕੁਮਾਰ ਸ਼ਰਮਾ ਓਕੇ ਗੁਰੂ ਸਾਹਿਬ ਨੇ ਸਾਨੂੰ ਇੱਕ ਵਧੀਆ ਮੈਸੇਜ ਦੇ ਗਿਆ ਕਿਹਾ ਵੀ ਜੋ ਗੁਰੂ ਸਾਹਿਬ ਦੇ ਚੱਲ ਲੱਗ ਗਿਆ ਸਿੱਖ ਬਣ ਗਿਆ ਫਿਰ ਆਪਾਂ ਦੂਜਾ ਵੀ ਇਹ ਫਲਾਣਾ ਸਿੱਖ ਇਹ ਫਲਾਣਾ ਸਿੱਖੀ ਦੀ ਬਾਰੇ ਕੀ ਆਪਾਂ ਕੋਈ ਮੈਸੇਜ ਵੇਖੋ ਇਹ ਤੇ ਗੁਰੂ ਸਾਹਿਬ ਸਾਰੀ ਕਲੀਅਰ ਕਰਕੇ ਗੱਲ ਮੇਨ ਆਨ ਕੇ ਵੇਖੋ ਜਿਹੜਾ ਆਪਣੇ ਗੁਰੂ ਗ੍ਰੰਥ ਸਾਹਿਬ ਜਿਹੜੇ ਗੁਰੂ ਸਾਹਿਬ ਨੇ ਮੈਂ ਤੇ ਸਾਰਿਆਂ ਨੂੰ ਇਹੀ ਸੰਦੇਸ਼ ਦਵਾਂਗਾ ਵੀ ਉਹਨੂੰ ਆਪਾਂ ਪੜიਏ ਤੇ ਉਹਦੇ ਅਕੋਰਡਿੰਗਲੀ ਆਪਣੀ ਜੀਵਨ ਜਾਂਚ ਨੂੰ ਤੋਰੀਏ ਜੇ ਆਪਾਂ ਇਦਾਂ ਕਰਾਂਗੇ ਪੜਨਾ ਸ਼ੁਰੂ ਕਰਾਂਗੇ ਗੁਰੂ ਗ੍ਰੰਥ ਸਾਹਿਬ ਤੇ ਆਪਣੇ ਆਪ ਹੀ ਜਿਹੜੀ ਦੁਬਧਾਗਿਣਾ ਸਾਰੀ ਦੂਰ ਹੋਈ ਨਹੀਂ ਆ ਤੇ ਇਸ ਕਰਕੇ ਇਹ ਚੀਜ਼ਾਂ ਸਾਰੀਆਂ ਖਤਮ ਹੋਈ ਨਹੀਂ ਜੀ ਉਦੋਂ ਹੀ ਸਰ ਜੀ ਕਬੇ ਤੇ ਜਿੱਦ ਆਪਾਂ ਕੋਈ ਗੁਰੂ ਸਾਹਿਬ ਨੇ ਜੁਨੀਅਰਸਟੀਆਂ ਜਾਂ ਕਾਲਜ ਜਿੱਦਿ ਸਾਡੇ ਸਕੂਲ ਕਮੇਟੀ ਨੂੰ ਖੋਲਨੇ ਚਾਹੀਦੇ ਨਹੀਂ ਖੋਲਨੇ ਚਾਹੀਦੇ ਜੀ ਗੁਰੂ ਸਾਹਿਬ ਦੇ ਨਾਂ ਤੇ ਵੱਧ ਤੋਂ ਵੱਧ ਕਾਲਜ ਸਕੂਲ ਖੋਲੇ ਚਾਹੀਦੇ ਆ ਫ੍ਰੀ ਵੀ ਹੋਣੇ ਚਾਹੀਦੇ ਆ ਘੱਟ ਫੀਸਾਂ ਵੀ ਹੋਣੇ ਚਾਹੀਦੇ ਆ ਚਾਹ ਜੋ ਜਿਹੜੀ ਇਹ ਪੜ੍ਹਾਈ ਆ ਹਰ ਇੱਕ ਵਰਗ ਦਾ ਬੰਦਾ ਇਹ ਨਹੀਂ ਵੀ ਕੋਈ ਸੇਖੀ ਹੋਵੇ Hindu Musalman Sikh Sai ਕੋਈ ਵੀ ਉੱਥੇ ਕਰ ਸਕਿਆਣ ਕੇ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਜੀ ਸਰ ਜੀ ਤੁਸੀਂ ਤੇ ਬਹੁਤ ਇੱਕ ਨਿਆਂਪਾਲਿਕਾ ਦੇ ਵਿੱਚ ਤੇ ਅਹਿਮ ਰੋਲ ਹੈ ਦਾ ਕਰੇ ਜੇ ਤੇ ਉਹ ਇਨਸਾਫ ਦੀਵਾਰੇ ਆ ਜਦ ਕੋ ਸਰ ਜੀ ਕੋਈ ਬਾਈਚਾਂ ਸਾਡ ਐਕਸੀਡੈਂਟ ਹੋ ਜਿੰਦਾ ਉਦੋਂ ਆਪਾਂ ਪਰਖ ਨਹੀਂ ਕਰਦੇ ਕਿ ਕਿਹਦਾ ਖੂਨ ਹੈ ਕੌਣ ਹੈ ਕਿ ਉਹ ਬਰਾਦੀ ਜਦ ਬਾਰੇ ਤੋਂ ਤੇ ਖਤਮ ਹੋ ਜੇ ਉਦੋਂ ਤੇ ਇੱਕ ਇਨਸਾਨ ਦੀ ਇਨਸਾਨੀਅਤ ਹੁੰਦੀ ਹੈ ਕਿ ਇਹਨੂੰ ਬਚਾ ਲਈਏ ਇਹਦੇ ਬਾਰੇ ਚੀਕੋ ਨਹੀਂ ਨਹੀਂ ਵੇਖੋ ਇਨਸਾਨ ਨਹੀਂ ਹੈ ਤੇ ਵੇਖੋ ਹਰ ਇੱਕ ਬੰਦੇ ਦੇ ਵਿੱਚ ਇਨਸਾਨੀਅਤ ਹੋਊਗੀ ਤੇ ਤਾਂ ਹੀ ਸਿਸਟਮ ਚੱਲਦਾ ਵਾ ਹਮੇਸ਼ਾ ਹੀ ਗੁਰੂ ਸਾਹਿਬ ਤੋਂ ਲੈ ਕੇ ਵੀ ਇਹ ਦੋ ਤਰ੍ਹਾਂ ਦੇ ਮਨੁੱਖ ਰਹੇ ਇਥੇ ਕੋਈ ਮੰਨਣ ਵਾਲੇ ਹੀ ਕੋਈ ਨਹੀਂ ਮੰਨਣ ਵਾਲੇ ਇਹ ਅੱਜ ਦੀ ਗੱਲ ਨਹੀਂ ਹੈ ਕਿ ਗੁਰੂ ਸਾਹਿਬ ਤੋਂ ਚੱਲੇ ਆ ਰਿਹਾ ਕੰਮ ਇਸ ਕਰਕੇ ਮੈਂ ਕਹੂੰਗਾ ਵੀ ਵੱਦ ਤੋਂ ਵੱਧ ਪਾਠ ਕਰਨ ਗੁਰਬਾਣੀ ਨਾਲ ਜੋੜਨ ਗੁਰੂ ਘਰ ਨਾਲ ਜੋੜੋ ਆਪਣੇ ਨਿਆਣਿਆਂ ਨੂੰ ਤੇ ਇਹਦੇ ਵਿੱਚ ਹੀ ਆਪਣੀ ਭਲਾਈ ਹੈਗੀ ਹੈ ਮਿਹਰਬਾਨੀ ਤੁਹਾਡਾ ਥੈਂਕ ਯੂ ਇਹ ਜਿਹੇ ਪ੍ਰੈਸ ਟਿਕਟ ਜੋ ਚੈਰੀ ਮੁਨਾਜਾ ਬੜੀ ਤੁਮਤਾਨ ਬਣਾਇਆ 355 24 ਲਿਆ ਸੀ ਕੀ ਗੁਰਪੁਰਪ ਉਹ ਸਾਡੇ ਨਾਲ ਸ੍ਰੀ ਮੇਜ ਕਮਾਲ ਦੀ ਸ਼ਹਾਣਾ ਜੋ ਐਡਵੋਕੇਟ ਨੇ ਆਉਂਦੇ ਨੇ ਔਰ ਮੈਂਬਰ ਨੇ ਆਉਂਦੇ ਨੇ ਔਰ ਦੇ ਔਰ ਜਿਨ੍ਹਾਂ ਨੇ ਇੱਕ ਬਹੁਤ ਦੀ ਮੈਸੇਜ ਦਿੱਤਾ ਹੈ ਕਿ ਗੁਰੂ ਸਾਹਿਬਾ ਜਿਹੜਾ ਟੁੱਟ ਲੰਗ ਪ੍ਰਸਾਦ ਵਰਤਾਇ ਸ਼ਟਾਰੇ ਔਰ ਇਹਨਾਂ ਨੇ ਵੀ ਕਿਹਾ ਕਿ ਜੋ ਸਰਦਾਰੀ ਤੁਹਾਨੂੰ ਮੈਸੇਜ ਆਤੇ ਇੱਕ ਸੁਨੇਹਾ ਲੈ ਕੇ ਦੇ ਰਿਆ ਵੀ ਅਸੀਂ ਗੁਰੂ ਆਏ ਬਣੀਏ ਤਾਂ ਕਿ ਜੜਾ ਸਾਡਾ ਜੀਵਨ ਸਫਲ ਹੋ ਸਕੇ ਉਹ ਉਹੜੀਆ ਸੰਭੂ ਸਤਿਗੁਰੂ ਕਿ ਉਹਦਾ ਰਿਜਮੈਂਟ ਕੀ ਹੈ ਜੀ ਦੇਖੋ ਜੀ ਟੁਡੇ देयर इज वेरी ਗੁੱਡ ਅਰੇਂਜਮੈਂਟ ਸਿንስ अर्ਲियरਰ ਦੈਨ अर्ਲियर ਵੀ ਹੈਵ ਸਟਾਰਟਡ ਵਿਦ ਦਾ ਕਾਫੀ along with followers some of the snacks now there is a very good one, a program a huge level very good program in the name of ninth martyri sri guru tegh Bahadur langar arrangement is very good on part of the amritsar bar association on part of the, uh, our secretary our vp and the president mr prasan and myself is sri narendra kumar shata since 3 days we are here celebrating. we are bow down. there was a counterpart here. now today, the counterpart Pog has taken now furtherance of that we are counterpart. we are going to again uh, celebrate this very day, whole of the day. and this is my uh, view that we are supposed to have the past, the life with each other, for each other respect. No, thank you. thank you. Thank you. Thank you. association. Amritsar Bar association. jindabad. ਐਂਡ ਆਈ ਐਮ ਵੈਰੀ ਗ੍ਰੇਟਫੁਲ ਥੈਂਕਫੁਲ ਟੂ ਏਚ ਐਂਡ ਏਵਰੀ ਮੈਂਬਰ ਆਫ ਹਮਰਾ ਸਰਬਾਰ ਸੁਸੇਸ਼ਨ ਮਾਈਸੈਲਫ ਸ਼੍ਰੀ ਨਰਿੰਦਰ ਕੁਮਾਰ ਸ਼ਾਟਾ ਬੋਡ ਹਾਉਨ ਬਿਫੋਰ ਏਚ ਐਂਡ ਏਵਰੀਬਾਡੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਤੁਸੀਂ ਸਦੀ ਪਰਿਸ਼ਤ ਟੀਮ ਕੀ ਤਰੀ ਪਹੁੰਚੇ ਹੋ ਔਰ ਜਿੱਥੇ ਜੋੜਾ ਕਰ ਦੇਖਿਆ ਜਿੱਥੇ ਬਹੁਤ ਸੇਵਾ ਕਰ ਰਹੇ ਨੇ 150 ਸਾਲ ਗੁਰਪੁਰ ਮਨਾਏਗੇ ਹੋ ਟੁੱਟ ਲੰਗਰ ਗੁਰਸੱਜਾ ਵਰਤਾਇਆ ਰਿਛਾਇਆ ਜਾ ਰਿਹਾ ਹੈ